ਪਿਛਲੇ ਵੀਡੀਓ 'ਚ ਆਪਾਂ ਤੁਹਾਡੇ ਵਿਚਾਰ ਰੋਕਦੇ ਸੀਗੇ, ਐਰਕਾਂ ਦੇ ਵੀਡੀਓ ਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਜੋ ਜੋ ਤੁਸੀਂ ਚਾਹੁੰਦੇ ਉਹ ਤੁਹਾਨੂੰ ਮਿਲ ਜਾਣੀਆਂ ਨੇ। ਹੁਣ ਇਸੇ ਸਮੇਂ ਐਸੇ ਵੀਡੀਓ ਦੇ ਵਿੱਚ ਅਸੀਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਜੋ ਵੀ ਕਰਦੇ ਹਾਂ, ਉਹ ਕਿਉਂ ਕਰਦੇ ਹਾਂ ਕਿ ਸਾਡੀਆਂ ਕੁਝ ਇੱਛਾਵਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਕਾਮਨਾ ਕਹਿੰਦੇ ਆ, ਉਹਨਾਂ ਨੂੰ ਅਸੀਂ ਪੂਰੀਆਂ ਕਰਨ ਵਾਸਤੇ ਦਿਨ ਰਾਤ ਦੌੜੇ ਫਿਰਦੇ, ਔਰ ਦੌੜਦਾ ਦੌੜਦਾ ਬੰਦਾ ਨਾ ਉਹ ਚੜ੍ਹਾਈ ਕਰ ਜਾਂਦਾ ਸੀ। ਜੇ ਪਰਮਾਤਮਾ ਨੇ ਸਾਨੂੰ ਕਹਿ ਲਓ ਕਿ ਇੰਨੀਆਂ ਜ਼ਿਆਦਾ ਇੱਛਾਵਾਂ ਦਿੱਤੀਆਂ ਨੇ, ਉਹਨਾਂ ਨੂੰ ਪੂਰੀਆਂ ਕਿਉਂ ਨਹੀਂ ਅਸੀਂ ਕਰ ਪਾਉਂਦੇ, ਉਹਦੀ ਗੱਲ ਅੱਜ ਕਰਾਂਗੇ। ਗੱਲ ਵੀ ਨਹੀਂ ਕਰਾਂਗੇ, ਤੁਹਾਨੂੰ ਇੱਛਾਵਾਂ ਅੱਜ ਹੀ ਤੁਹਾਡੀਆਂ ਇਸੇ ਵੀਡੀਓ ਦੇ ਵਿੱਚ ਹੀ ਪੂਰੀਆਂ ਕਰਕੇ ਮੈਂ ਵਿਖਾ ਦਿਆਂਗਾ। ਬਹੁਤੀਆਂ ਗੱਲਾਂ ਮੈਨੂੰ ਨਹੀਂ ਆਉਂਦੀਆਂ, ਮੈਂ ਤੀਹ ਤੀਹ ਮਿੰਟ ਦੀਆਂ, ਪੰਜਾਹ ਪੰਜਾਹ ਮਿੰਟ ਦੀਆਂ, ਤਿੰਨ ਤਿੰਨ ਘੰਟੇ ਦੀਆਂ ਗੱਲਾਂ ਕਰਾਂ। ਟੂ the point ਗੱਲ ਤੁਹਾਡੇ ਨਾਲ ਮੈਂ ਕਰਾਂਗਾ ਔਰ ਤੁਹਾਨੂੰ ਮੈਂ ਇੱਕ ਵਿਧੀ ਦੱਸ ਦਿਆਂਗਾ ਜਿਹਨੂੰ ਮੈਂ ਖੁਦ ਯੂਜ਼ ਕੀਤਾ ਔਰ ਜੋ ਜੋ ਮੈਂ ਚਾਹਿਆ ਉਹ ਮੈਂ ਪਾਇਆ। ਔਰ ਇਹ ਨਹੀਂ ਕਿ ਮੈਂ ਆਪ ਤੇ ਭੁੱਖਾ ਮਰਨ ਡਿਆ ਔਰ ਤੁਹਾਨੂੰ ਮੈਂ ਦੱਸਣ ਡਿਆ ਕਿ ਅਮੀਰ ਕਿੱਦਾਂ ਹੋਣਾ। ਆਪ ਤਾਂ ਮੈਂ ਪੰਗਿਆਂ 'ਚ ਫਸਿਆ ਹਾਂ ਔਰ ਤੁਹਾਨੂੰ ਮੈਂ ਦੱਸਣ ਡਿਆ ਕਿ ਯਾਰ ਇੱਦਾਂ ਤੁਸੀਂ ਪੰਗਿਆਂ 'ਚੋਂ ਨਿਕਲ ਜਾਓਗੇ, ਇੱਦਾਂ ਦਾ ਨਹੀਂ। ਇਸ ਧਰਤੀ ਦੇ ਵਿੱਚ ਕੰਡੇ ਵੀ ਨੇ, ਫੁੱਲ ਵੀ ਨੇ। ਕੰਡੇ ਥੋੜ੍ਹੇ ਬਹੁਤੇ ਰਹਿ ਜਾਣ ਨਾਟ ਮੈਟਰ, ਪਰ ਜੇ ਤੁਹਾਡੀ ਜ਼ਿੰਦਗੀ ਕੰਡਿਆਂ ਦੇ ਨਾਲ ਹੀ ਭਰੀ ਹੈ ਨਾ, ਤਾਂ ਫਿਰ ਕਿਤੇ ਨਾ ਕਿਤੇ ਤੁਸੀਂ ਗਲਤੀ ਕਰਨ ਡਏ ਜੇ। ਔਰ ਇਹ ਵੀ ਮੈਂ ਵੇਖਿਆ ਕਿ ਲੋਕਾਂ ਕਈਆਂ ਨੇ ਪੈਸੇ ਬੜੇ ਕਮਾਏ ਹੁੰਦੇ ਆ, ਉਹਨਾਂ ਨੂੰ ਬੱਚਿਆਂ ਦੀ ਕਮੀ ਹੁੰਦੀ ਆ, ਉਹ ਤਰਸਦੇ ਰਹਿੰਦੇ ਨੇ ਔਲਾਦਾਂ ਵਾਸਤੇ। ਔਰ ਕੁਝ ਲੋਕ ਮੈਂ ਇੱਦਾਂ ਦੇ ਵੇਖਿਆ, ਔਲਾਦਾਂ ਬੜੀਆਂ ਨੇ, ਪੈਸੇ ਉਹਨਾਂ ਨੂੰ ਖਵਾਉਣ ਵਾਸਤੇ ਰੋਟੀ ਹੈ ਨਹੀਂ ਗੀ ਚੱਜ ਦੀ। ਕਈ ਮੈਂ ਇਹ ਵੇਖਿਆ ਕਿ ਪੈਸੇ ਵੀ ਬੜੇ ਨੇ, ਔਲਾਦਾਂ ਵੀ ਹੈਗੀਆਂ ਨੇ, ਕਲੇਸ਼ ਹੀ ਨਹੀਂ ਮੁੱਕਦੇ। ਮਤਲਬ ਕੀ ਆ ਕਿ ਰਿਚ ਜੇ ਹੋਣਾ ਤਾਂ ਅਸੀਂ ਸਾਰੇ ਬੰਨੇ ਹੋਣਾ, ਨਹੀਂ ਹੋਣਾ ਤਾਂ ਫਿਰ ਹੋਣ ਦੀ ਲੋੜ ਹੀ ਨਹੀਂ, ਫਿਰ ਜਿੱਦਾਂ ਚੱਲਦਾ ਚੱਲਣ ਦਿਓ। ਮੈਂ ਬਹੁਤ ਕੁਝ ਪਾਇਆ, ਕੁਝ ਚੀਜ਼ਾਂ ਜੇ ਹੋਰ ਪਾਉਣ ਦੀਆਂ ਨੇ ਉਹ ਵੀ ਕਹਿ ਲਓ ਕਿ ਅਰਜੀ ਲੱਗੀ ਆ, ਗੱਲਬਾਤ ਚੱਲਣ ਡਈ ਆ ਪਰਮਾਤਮਾ ਨਾਲ ਕਿ ਉਹ ਵੀ ਭਾਈ ਦੇ ਦਿਓ। ਜੇ ਪਿਛਲੇ ਵੀਡੀਓ 'ਚ ਜਿਹਦੇ ਜਿਹਦੇ ਵਿਚਾਰ ਰੁਕੇ ਸੀ ਉਹਨਾਂ ਨੇ ਮੈਨੂੰ ਬੜੀ ਐਪਰੀਸ਼ੀਏਟ ਕੀਤਾ, ਬੜਾ ਪ੍ਰੇਮ ਦਿੱਤਾ, ਤੁਹਾਡਾ ਧੰਨਵਾਦ। ਐਰਕਾਂ ਤੁਹਾਨੂੰ ਸਾਰੀਆਂ ਚੀਜ਼ਾਂ ਜੋ ਜੋ ਤੁਸੀਂ ਚਾਹੁੰਦੇ ਉਹ ਤੁਹਾਨੂੰ ਮਿਲ ਜਾਣੀਆਂ ਨੇ ਹੁਣ ਇਸੇ ਸਮੇਂ ਐਸੇ ਵੀਡੀਓ ਦੇ ਵਿੱਚ। ਜੇ ਮੈਂ ਪਿਛਲੀ ਵਾਰੀ ਵਾਅਦੇ ਦਾ ਪੱਕਾ ਹੈਗਾ, ਐਰਕਾਂ ਵਾਅਦੇ ਦਾ ਪੱਕਾ ਆ। ਇਸ ਕਰਕੇ ਤੁਸੀਂ ਜਿੱਦਾਂ ਜਿੱਦਾਂ ਮੈਂ ਕਹਿੰਦਾ ਉੱਦਾਂ ਕਰੀ ਜਾਇਓ। ਮੈਂ ਅੱਗੇ ਵੀ ਗੱਲ ਕਹੀ ਸੀਗੀ ਕਿ ਮੇਰੀ ਸੁਣ ਲਿਓ ਇੱਕ ਵਾਰੀ, ਤੁਸੀਂ ਭਾਵੇਂ ਕਿਸੇ ਦੀ ਸੁਣਦੇ ਜੇ ਭਾਵੇਂ ਨਹੀਂ ਸੁਣਦੇ ਜੇ, ਇੱਕ ਵਾਰੀ ਮੇਰੀ ਸੁਣ ਲਿਓ। ਹਰ ਇੱਕ ਦੀ ਸੁਣਨੀ ਵੀ ਜ਼ਰੂਰੀ ਨਹੀਂ ਗੀ। ਮੈਂ ਸਕਰੀਨ ਫੇਰ ਉੱਦਾਂ ਹੀ ਬੁਝਾਉਣ ਲੱਗਾ ਔਰ ਮੈਂ ਚੁਟਕੀ ਮਾਰਾਂਗਾ ਔਰ ਸਕਰੀਨ ਬੁੱਝ ਜੂਗੀ। ਔਰ ਪਹਿਲਾਂ ਤੁਸੀਂ ਮੇਰੇ ਵੱਲ ਵੇਖ ਲਓ, ਲੱਕ ਕਰ ਲਓ ਜੀ ਸਿੱਧਾ, ਅੱਖਾਂ ਕਰ ਲਓ ਜੀ ਬੰਦ, ਔਰ ਇੱਕ ਸਾਹ ਲੰਮਾ ਲਓ, ਇੱਕ ਸਾਹ ਛੱਡ ਦਿਓ ਜੀ। ਮੇਰੇ ਪਿੰਡ 'ਚ ਜਗਰਾਤਾ ਚੱਲ ਰਿਹਾ ਹੈ, ਲੋਰੀਆਂ ਦੇ ਰਹੇ ਨੇ ਭਗਤ। ਸਮਝ ਲਓ ਕਿ ਇਹ ਵੀ ਪੋਜ਼ੀਟਿਵ ਚੀਜ਼ ਆ ਕਿ ਤੁਹਾਨੂੰ ਵੀ ਪਰਮਾਤਮਾ ਲੋਰੀਆਂ ਦੇਣ ਵਾਲਾ। ਔਰ ਇਸ ਪ੍ਰਯੋਗ ਨੂੰ ਤੁਸੀਂ ਰਾਤ ਵੀ ਕਰ ਸਕਦੇ ਆ। ਤਾਂ ਮੈਂ ਸਕਰੀਨ ਬੰਦ ਕਰ ਰਿਹਾ ਹਾਂ। ਇੱਕ ਵਾਰ ਫੇਰ ਲੰਮਾ ਸਾਹ ਲਵਾਂਗੇ ਔਰ ਫੇਰ ਇੱਕ ਛੱਡ ਦਿਆਂਗੇ।
ਅੱਖਾਂ ਬੰਦ ਦੇ ਵਿੱਚ ਜੋ ਵੀ ਦਿਖਾਈ ਦੇ ਰਿਹਾ ਉਹਨੂੰ ਵੇਖੋ ਔਰ ਬਿਲਕੁਲ ਰਿਲੈਕਸ ਹੋ ਜਾਓ, ਬਿਲਕੁਲ ਰਿਲੈਕਸ। ਫੀਲ ਕਰੋ ਕਿ ਤੁਹਾਡਾ ਸਰੀਰ ਭਾਰਾ ਹੁੰਦਾ ਜਾ ਰਿਹਾ, ਸਰੀਰ ਭਾਰਾ ਹੁੰਦਾ ਜਾ ਰਿਹਾ ਔਰ ਜਿੱਥੇ ਵੀ ਤੁਸੀਂ ਬੈਠੇ ਜੇ ਉਹ ਜਗ੍ਹਾ ਜ਼ਮੀਨ ਦੇ ਵਿੱਚ ਧੱਸਣੀ ਸ਼ੁਰੂ ਹੋ ਗਈ। ਗਹਿਰੇ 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 ਤੁਸੀਂ ਥੱਲੇ ਹੀ ਜਾਂਦੇ ਜਾ ਰਹੇ ਜੇ, ਥੱਲੇ ਹੀ ਜਾਂਦੇ ਜਾ ਰਹੇ ਜੇ, ਬਹੁਤ ਗਹਿਰੀ, ਬਹੁਤ ਗਹਿਰੇ ਪਤਾਲ ਦੇ ਅੰਦਰ ਧੱਸਦੇ ਜਾ ਰਹੇ ਜੇ, ਧੱਸਦੇ ਜਾ ਰਹੇ ਜੇ, ਧੱਸਦੇ ਜਾ ਰਹੇ ਜੇ। ਹੁਣ ਤੁਸੀਂ ਦੇਖੋਗੇ ਇਹ ਪਤਾਲ ਦਾ ਤਲਾ ਆ ਗਿਆ ਔਰ ਇੱਥੇ ਸੁਨਹਿਰੇ ਰੰਗ ਦੀ ਇੱਕ ਰੋਸ਼ਨੀ ਜਗਮਗਾ ਰਹੀ ਹੈ। ਉਸ ਰੋਸ਼ਨੀ ਨੂੰ ਆਪਣੇ ਸਰੀਰ ਦੇ ਉੱਪਰ ਫੀਲ ਕਰੋ, ਅੱਖਾਂ ਬੰਦ ਦੇ ਵਿੱਚ ਹੀ ਵੇਖੋ। ਇਹ ਹੈ ਜੀ ਵਿਸ਼ ਵੈਲ, ਮਤਲਬ ਐਸੀ ਐਸੀ ਖੂਹੀ ਜਿਹਦੇ ਵਿੱਚ ਕੋਈ ਵੀ ਵਿਸ਼ ਪੂਰੀ ਹੁੰਦੀ ਹੈ। ਇਸ ਜਗ੍ਹਾ ਦੇ ਉੱਤੇ ਅਸੀਂ ਪਰਮਾਤਮਾ ਨੂੰ ਜੋ ਜੋ ਕਵਾਂਗੇ ਉਹ ਸਾਡੀ ਜ਼ਿੰਦਗੀ ਦੇ ਵਿੱਚ ਆ ਜਾਊਗਾ। ਹੁਣ ਫੀਲ ਕਰੋ ਕਿ ਜੋ ਜੋ ਤੁਹਾਡੀਆਂ ਇੱਛਾਵਾਂ ਨੇ ਉਹ ਪੂਰਨ ਹੋਣ ਜਾ ਰਹੀਆਂ ਹਨ। ਦੇਖੋ ਤੁਹਾਡੇ ਸੁਪਨਿਆਂ ਦੇ ਘਰ ਦੇ ਵਿੱਚ ਤੁਸੀਂ ਬੈਠੇ ਜੇ, ਤੁਹਾਡੇ ਸੁਪਨਿਆਂ ਦੇ ਘਰ ਦੀ ਪੋਰਚ ਦੇ ਵਿੱਚ ਤੁਹਾਡੀ ਡਿਜ਼ਾਇਰਡ ਗੱਡੀ, ਜਿਹੜੀ ਵੀ ਗੱਡੀ ਤੁਸੀਂ ਚਲਾਉਣੀ ਚਾਹੁੰਦੇ ਜੋ ਲੱਗੀ ਹੋਈ ਹੈ। ਆਪਣੇ ਘਰ ਦੇ ਵਿੱਚੋਂ ਨਿਕਲੋ, ਆਪਣੀ ਪੋਰਚ ਜਾਓ ਔਰ ਉਹ ਕਿਹੜੇ ਰੰਗ ਦੀ ਗੱਡੀ ਆ, ਕਿਹੜੇ ਬ੍ਰਾਂਡ ਦਾ ਕਿਹੜਾ ਮਾਡਲ ਆ, ਉਸ ਨੂੰ ਬੰਦ ਅੱਖਾਂ ਦੇ ਨਾਲ ਹੀ ਦੇਖੋ ਔਰ ਉਸ ਨੂੰ ਆਪਣੀ ਕਲਪਨਾ ਦੇ ਵਿੱਚ ਛੂਹੋ, ਉਸ ਦੀ ਬਾਰੀ ਖੋਲ੍ਹੋ, ਬੈਠ ਜਾਓ, ਉਸ ਨੂੰ ਸਟਾਰਟ ਕਰੋ ਔਰ ਬੰਦ ਕਰੋ। ਬੰਦ ਕਰਕੇ ਫਿਰ ਆਪਣੇ ਘਰ ਦੇ ਅੰਦਰ ਆ ਜਾਓ ਔਰ ਵੇਖੋ ਕੱਲੀ ਕੱਲੀ ਚੀਜ਼, ਤੁਹਾਡਾ ਬੈੱਡਰੂਮ, ਤੁਹਾਡਾ ਬੈੱਡ, ਤੁਹਾਡੇ ਘਰ ਦਾ ਰੰਗ, ਘਰ ਦੀਆਂ ਟਾਈਲਾਂ। ਫੇਰ ਘਰੋਂ ਬਾਹਰ ਨਿਕਲੋ ਔਰ ਘਰ ਨੂੰ ਬਾਹਰਲੇ ਬੰਨਿਓ ਵੇਖੋ, ਗੱਡੀ ਲੱਗੀ ਉਹੀ ਦੇਖੋ। ਆਪਣੀ ਕਲਪਨਾ ਦੇ ਵਿੱਚ ਉਸ ਚੀਜ਼ ਨੂੰ ਦੇਖੋ, ਫੀਲ ਕਰੋ, ਧੰਨਵਾਦ ਕਰੋ, ਧੰਨਵਾਦ ਕਰੋ। ਹੋਰ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਤੁਸੀਂ ਆਪਣੇ ਘਰ ਦੇ ਵਿੱਚ ਚਾਹੁੰਦੇ ਜੇ ਉਹ ਦੇਖੋ। ਜੋ ਜੋ ਵੀ ਕਲਪਨਾ, ਆਪਣੀ ਕਲਪਨਾ ਨੂੰ ਉਡਾਨ ਭਰਨ ਦਿਓ। ਆਪਣੀ ਔਕਾਤ ਭੁੱਲ ਕੇ ਉਸ ਪਰਮਾਤਮਾ ਦੀ ਔਕਾਤ ਦੇ ਅਨੁਸਾਰ ਮੰਗਣਾ ਸ਼ੁਰੂ ਕਰੋ। ਕੁਛ ਵੀ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਜੋ ਚਾਹੁੰਦੇ ਹੋ ਉਹ ਸਾਕਾਰ ਹੋ ਚੁੱਕਾ ਹੈ। ਸਾਰਾ ਕੁਛ ਤੁਹਾਨੂੰ ਮਿਲ ਚੁੱਕਾ ਹੈ। ਧੰਨਵਾਦ, ਧੰਨਵਾਦ, ਧੰਨਵਾਦ। ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ। ਮੈਨੂੰ ਸਾਰਾ ਕੁਝ ਦੇਣ ਲਈ ਧੰਨਵਾਦ, ਧੰਨਵਾਦ, ਧੰਨਵਾਦ। ਪਰਮਾਤਮਾ ਦੇ ਧੰਨਵਾਦ ਦੇ ਵਿੱਚ ਭਰੇ ਹੋਏ ਬੈਠੇ ਰਹੋ। ਸ਼ੁਕਰੀਆ ਕਰੋ। ਅੱਖਾਂ ਦੇ ਵਿੱਚ ਜੇਕਰ ਅੱਥਰੂ ਆਉਂਦੇ ਆ ਤਾਂ ਆਉਣ ਦਿਓ। ਪਰਮਾਤਮਾ ਦਾ ਅਸੀਂ ਦੇਣ ਤਾਂ ਦੇ ਨਹੀਂ ਸਕਦੇ, ਕੁਛ ਹੰਝੂ ਹੀ ਅਰਪਣ ਨੇ ਚਰਨਾਂ ਦੇ ਵਿੱਚ। ਐਸੇ ਖੰਡਾਂ ਬ੍ਰਹਮੰਡਾਂ ਦੇ ਮਾਲਕ ਨੇ ਤੁਹਾਡੀ ਸੁਣੀ। ਧੰਨ ਹੋ ਗਏ ਅਸੀਂ, ਧੰਨ ਹੋ ਗਏ। ਇੱਕ ਵਾਰ ਫੇਰ ਸਿਰ ਝੁਕਾ ਦਿਓ ਔਰ ਇੱਕ ਲੰਮਾ ਸਾਹ ਲਓ। ਬਹੁਤ ਆਰਾਮ ਨਾਲ ਅੱਖਾਂ ਖੋਲ੍ਹੋ। ਫੇਰ ਉਹੀ ਇੱਕੋ ਹੀ ਡਿਮਾਂਡ ਤੁਹਾਡੇ ਕੋਲੋਂ, ਜੇਕਰ ਤੁਹਾਨੂੰ ਸਾਰਾ ਕੁਝ ਮਿਲ ਗਿਆ ਸੀ ਤਾਂ ਯੈਸ ਲਿਖ ਦਿਓ, ਨਹੀਂ ਤੇ ਨੋ ਲਿਖ ਦਿਓ। ਔਰ ਇਸ ਪ੍ਰਯੋਗ ਨੂੰ ਹਰ ਰੋਜ਼ ਕਰਿਓ। ਧਿਆਨ ਦੇ ਗਹਿਰੇ ਪ੍ਰਯੋਗਾਂ ਲਈ ਵੀ ਕੁਝ ਵੀਡੀਓ ਬਣਾਵਾਂਗਾ ਹੌਲੀ ਹੌਲੀ। ਬਸ ਤੁਸੀਂ ਜੁੜੇ ਰਹੋ।
ਉਹ ਕੁਝ ਸਪੈਸ਼ਲ ਲੋਕਾਂ ਵਾਸਤੇ ਹੋਣਗੇ ਜਿਹੜੇ ਬਲੀਵ ਕਰਦੇ ਨੇ ਔਰ ਬਲੀਵ ਕਰਨਾ ਚਾਹੁੰਦੇ। ਜੇ ਤੁਹਾਨੂੰ ਸ਼ੱਕ ਵੀ ਹੈ ਤਾਂ ਕੋਈ ਗੱਲ ਨਹੀਂ, ਕਿਸੇ ਚੀਜ਼ ਦਾ ਕੋਈ ਵਿਰੋਧ ਨਹੀਂ। ਮੰਗਣ ਲੱਗਿਆ ਉਸ ਪਰਮਾਤਮਾ ਕੋਲੋਂ ਕਦੀ ਵੀ ਕੰਜੂਸੀ ਨਾ ਵਰਤਿਓ, ਖੁੱਲ੍ਹਾ ਮੰਗੋ, ਲੱਖਾਂ ਕਰੋੜਾਂ ਅਰਬਾਂ ਰੁਪਈਏ, ਨੋ ਪ੍ਰੋਬਲਮ। ਦੋ ਚਾਰ ਦਸ ਮੰਜ਼ਿਲਾ ਮਕਾਨ, ਦਸ ਪੰਦਰਾਂ ਬੈੱਡਰੂਮ ਵਾਲਾ ਮਕਾਨ, ਸਮੁੰਦਰ ਦੇ ਕੰਢੇ ਦਾ ਮਕਾਨ, ਕੁਛ ਵੀ ਮੰਗੋ, ਕੋਈ ਚੱਕਰ ਨਹੀਂ। ਹੀਰੇ ਨੂੰ ਅਸੀਂ ਬੜਾ ਕੀਮਤੀ ਮੰਨਦੇ ਹਾਂ। ਪਰਮਾਤਮਾ ਦੇ ਇਸ ਯੂਨੀਵਰਸ ਦੇ ਵਿੱਚ ਐਸੇ ਗ੍ਰਹਿ ਨੇ ਧਰਤੀ ਤੋਂ ਵੀ ਵੱਡੇ ਜਿਹੜੇ ਹੀਰੇ ਦੇ ਬਣੇ ਆ। ਸਾਡੇ ਹੀ ਸੌਰ ਮੰਡਲ ਦੇ ਵਿੱਚ ਸ਼ਨੀ ਗ੍ਰਹਿ ਜਿਹੜਾ, ਉਹਦੇ ਉੱਤੇ ਹੀਰਿਆਂ ਦੀ ਬਾਰਿਸ਼ ਹੁੰਦੀ ਹੈ, ਬਾਰਿਸ਼ ਪੂਰੇ ਗ੍ਰਹਿ ਦੇ ਉੱਤੇ, ਔਰ ਕਈ ਹਜ਼ਾਰ ਗੁਣਾ ਵੱਡਾ ਗ੍ਰਹਿ ਆ ਉਹ ਸਾਡੀ ਧਰਤੀ ਨਾਲੋਂ। ਸਾਰੇ ਗ੍ਰਹਿ ਦੇ ਉੱਤੇ ਹੀਰਿਆਂ ਦੀ ਬਾਰਿਸ਼ ਹੁੰਦੀ। ਕੁਛ ਐਸੇ ਵੀ ਗ੍ਰਹਿ ਨੇ ਜਿਹੜੇ ਸੋਨੇ ਦੇ ਬਣੇ ਨੇ, ਪਰ ਉੱਥੇ ਮਿੱਟੀ ਨਹੀਂ। ਤੇ ਜੇਕਰ ਕੋਈ ਹੀਰੇ ਦੇ ਬਣੇ ਗ੍ਰਹਿ ਦੇ ਉੱਪਰ ਕੋਈ ਲੇਡੀ ਰਹਿੰਦੀ ਹੋਊਗੀ ਤਾਂ ਉਹਦੇ ਲਈ ਮਿੱਟੀ ਕੀਮਤੀ ਹੋਊਗੀ। ਮਤਲਬ ਇਹ ਕਹਿਣ ਦਾ ਮੇਰਾ ਮਕਸਦ ਇਹ ਹੈ ਕਿ ਉਹ ਖੰਡਾਂ ਬ੍ਰਹਿਮੰਡਾਂ ਦਾ ਮਾਲਕ ਹੈ। ਉਹਦੇ ਵਾਸਤੇ ਤੁਹਾਡੀਆਂ ਤੁੱਛ ਜਿਹੀਆਂ ਜਿਹੜੀਆਂ ਇਹ ਜ਼ਰੂਰਤਾਂ ਨੇ ਨਾ, ਨਿੱਕੀਆਂ ਨਿੱਕੀਆਂ, ਉਹਦੇ ਲਈ ਕੋਈ ਗੱਲ ਹੀ ਨਹੀਂ ਯਾਰ। ਉਹ ਖੰਡਾਂ ਬ੍ਰਹਿਮੰਡਾਂ ਦਾ ਮਾਲਕ ਹੈ। ਤੁਹਾਡੀਆਂ ਨਿੱਕੀਆਂ ਮੋਟੀਆਂ ਜ਼ਰੂਰਤਾਂ, ਲੱਖਾਂ ਕਰੋੜਾਂ ਰੁਪਈਆ, ਨਿੱਕੀਆਂ ਮੋਟੀਆਂ ਗੱਡੀਆਂ, ਉਹਦੇ ਲਈ ਕਿੱਡੀ ਕੁ ਵੱਡੀ ਗੱਲ ਆ। ਬਸ ਇਸ ਟੈਕਨੀਕ ਨਾਲ ਉਹਨਾਂ ਦੇ ਕੋਲੋਂ ਰੋਜ਼ ਮੰਗ ਲਿਓ, ਜਿੰਨਾ ਚਿਰ ਤੱਕ ਤੁਹਾਡੀ ਜ਼ਿੰਦਗੀ ਦੇ ਵਿੱਚ ਉਹ ਚੀਜ਼ਾਂ ਪ੍ਰਗਟ ਨਹੀਂ ਹੋ ਜਾਂਦੀ। ਕੰਮ ਵੀ ਕਰਨਾ ਜ਼ਰੂਰੀ ਹੈ। ਸਾਡਾ ਬੜਾ ਮਸ਼ਹੂਰ ਗਾਇਕ ਹੈ ਕਰਨ ਔਜਲਾ, ਉਹਦਾ ਗੀਤ ਮੈਂ ਇੱਕ ਸੁਣਿਆ ਕਰਨ ਔਜਲੇ ਦਾ ਕਿ ਮੈਨੀਫੈਸਟ ਵੀ ਕਰੇ ਔਰ ਨਾਲੇ ਕਰੇ ਮਿਹਨਤ। ਮੈਨੀਫੈਸਟੇਸ਼ਨ ਦੀ ਇਹ ਟੈਕਨੀਕ ਹੈ ਜਿਹੜੀ ਕਿ ਤੁਹਾਨੂੰ ਸਾਰਾ ਕੁਝ ਦੇ ਦਿੰਦੀ ਹੈ। ਔਰ ਇਹ ਚੀਜ਼ ਅਜਮਾਈ ਹੈ, ਮੈਂ ਖੁਦ ਵੀ ਅਜਮਾਈ ਹੈ, ਤੁਹਾਨੂੰ ਕੱਲੀ ਨਹੀਂ ਦੱਸੀ। ਔਰ ਜੇ ਵਧੀਆ ਲੱਗਾ ਆਪਣੇ ਕਿਸੇ ਮਿੱਤਰ ਨਾਲ ਸ਼ੇਅਰ ਵੀ ਕਰ ਦਿਓ। ਔਰ ਫੇਰ ਤੋਂ ਮੈਂ ਉਹੀ ਗੱਲ ਕਵਾਂਗਾ ਕਿ ਜਿਹਦੇ ਜਿਹਦੇ ਜਿਹਨੂੰ ਜਿਹਨੂੰ ਉਹ ਚੀਜ਼ਾਂ ਮਿਲ ਗਈਆਂ ਸੀ, ਯੈਸ ਕਰ ਦਿਓ। ਜੇਕਰ ਕਲਪਨਾ ਨਹੀਂ ਚੰਗੀ ਤਰ੍ਹਾਂ ਕਰ ਸਕੇ ਤਾਂ ਇਹਨੂੰ ਵੀ ਦੁਬਾਰਾ ਇਸ ਪ੍ਰਯੋਗ ਨੂੰ ਕਰਿਓ, ਰੋਜ਼-ਰੋਜ਼ ਕਰਿਓ, ਆਪਣੇ ਮਨ ਨੂੰ ਟ੍ਰੇਨਡ ਕਰੋ, ਕਮੀ ਦੇ ਵਿਚਾਰਾਂ ਨੂੰ, ਨੈਗੇਟਿਵਿਟੀ ਤੋਂ ਥੋੜ੍ਹਾ ਦੂਰ ਜਾਓ ਔਰ ਕਹੋ ਆਪਣੇ ਆਪ ਨੂੰ ਕਿ ਹਾਂ, ਸਾਰਾ ਕੁਛ ਆਉਣ ਵਾਲਾ ਹੈ, ਪਰਮਾਤਮਾ ਮੇਰੇ ਨਾਲ ਹੈ। ਔਰ ਸਭ ਤੋਂ ਵੱਡੀ ਗੱਲ, ਮੈਂ ਇੰਨੇ ਜੋਗਾ ਨਹੀਂ, ਪਰ ਉਹ ਜਿਹੜਾ ਮੈਨੂੰ ਬਣਾਉਣ ਵਾਲਾ ਹੈ ਨਾ, ਉਹ ਇੰਨੇ ਜੋਗਾ ਹੈਗਾ।